ਪ੍ਰਧਾਨ ਮੰਤਰੀ ਮੋਦੀ ਅੱਜ ਪਝੱਤਰ ਵਰਿਆਂ ਦਾ ਹੋ ਗਿਆ। ਮੈਂ ਮੁਬਾਰਕਾਂ ਤਾਂ ਨਹੀਂ ਦੇਣੀਆਂ, ਸਵਾਲ ਕਰਨਾ ਉਹਨਾਂ ਦੇ ਅੰਧ ਭਗਤਾਂ ਨੂੰ। ਬੀਜੇਪੀ ਦੀ ਆਰਐਸਐਸ ਦੀ ਆਈਡੀਓਲੋਜੀ ਆ, ਜਦੋਂ ਕੋਈ ਵੀ ਲੀਡਰ ਪਝੱਤਰ ਵਰਿਆਂ ਦਾ ਹੋ ਜਾਵੇ, ਉਹ ਮਾਰਗਦਰਸ਼ਕ ਮੰਡਲ 'ਚ ਚਲਿਆ ਜਾਂਦਾ। ਜਿਵੇਂ ਕਿ ਪ੍ਰਧਾਨ ਮੰਤਰੀ ਬਣਨ ਦੇ ਲਾਹੇ 'ਚ ਗਿਆਰਾਂ ਬਾਰਾਂ ਸਾਲ ਪਹਿਲਾਂ ਮੋਦੀ ਨੇ ਲਾਲ ਕਿਸ਼ਨ ਅਡਵਾਨੀ ਨੂੰ ਮਾਰਗਦਰਸ਼ਕ ਮੰਡਲ 'ਚ ਧੱਕਿਆ ਤਾਂ, ਸੋ ਅੱਜ ਇਹਦੀ ਵਾਰੀ ਆ ਗਈ ਆ। ਇਸ ਦੇ ਬਾਬਤ ਤੁਸੀਂ ਦੇਖਿਆ ਪਹਿਲਾਂ ਆਰਐਸਐਸ ਦੇ ਮੁਖੀ MohanBhagwat ਦੇ ਬਿਆਨ ਵੀ ਸੁਣੇ ਨੇ, ਉਹਨਾਂ ਵੀ ਇਸ ਚੀਜ਼ ਦੀ ਤਿੰਨ ਚਾਰ ਮਹੀਨੇ ਪਹਿਲਾਂ ਪ੍ਰੋੜਤਾ ਕੀਤੀ ਸੀ। ਸੋ ਇਹਨਾਂ ਦੇ ਵਿੱਚ ਅੰਦਰੂਨੀ ਤਣਾਅ ਤਾਂ ਹੈ ਉਹ ਆਰਐਸਐਸ ਤੇ ਮੋਦੀ ਹੋਰਾਂ 'ਚ। ਆਰਐਸਐਸ ਦਾ ਇਹ ਮਤਲਬ ਅੰਦਰੂਨੀ ਤੌਰ ਤੇ ਦਾਅਵਾ ਤੇ ਕੈਡਰ ਕੋਲ ਵੀ ਮੋਦੀ ਹੁਣ ਆਰਐਸਐਸ ਤੇ ਧਰਮ ਦੀ ਆਈਡੀਓਲੋਜੀ ਤੇ ਘੱਟ ਚੱਲਦਾ, ਗੁਜਰਾਤੀ ਵਪਾਰੀਆਂ ਦੇ ਦਬਾਅ 'ਚ ਉਹਨਾਂ ਦੇ ਪੱਖ 'ਚ ਵੱਧ ਚੱਲਦਾ। ਸੋ ਇਸੇ ਕਰਕੇ ਉਹ ਇਹਨੂੰ ਪਲਟ ਕੇ ਕੋਈ ਆਪਣੇ ਪੱਖ ਦਾ ਆਰਐਸਐਸ ਦੀ ਆਈਡੀਓਲੋਜੀ ਦਾ ਬੰਦਾ ਲਾਉਣਾ ਚਾਹੁੰਦੇ ਨੇ, ਪਰ ਸੋ ਇੰਨਾ ਸੌਖਾ ਵੀ ਨਹੀਂ ਹੈਗਾ। ਸੋ ਇਸੇ ਤਰ੍ਹਾਂ ਬੀਜੇਪੀ ਦਾ ਜਿਹੜਾ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ, ਉਹ ਵੀ ਕਾਰਜਕਾਲ ਉਹਨਾਂ ਦਾ ਤਿੰਨ ਸਾਲ ਇਹ ਹੁੰਦਾ ਤੇ ਉਹ ਪੂਰੇ ਕਰਕੇ ਹੋਰ ਲਾਉਣਾ ਬਣਦਾ। ਉਮਰਾਂ 'ਚ ਵੀ ਉਹ ਪਝੱਤਰਾਂ ਨੂੰ ਪਾਰ ਕਰ ਗਏ। ਸੋ ਕਈਆਂ ਦਾ ਮੰਨਣਾ ਇਹ ਆ ਕਿ ਵੀ ਮੋਦੀ ਆਪਣੀ ਹੁਣ ਗਾਜ ਉਹਨਾਂ ਪਰ ਸਿੱਟ ਦੂਗਾ, ਸ਼ਾਇਦ ਇੰਜ ਟਲ ਜੇ। ਪਰ ਮੈਨੂੰ ਲੱਗਦਾ ਮੋਦੀ ਪ੍ਰਧਾਨ ਮੰਤਰੀ ਹੈ, ਇਹਨੂੰ ਪਲਟਣਾ ਆਰਐਸਐਸ ਵਾਸਤੇ ਵੀ ਇੰਨਾ ਸੌਖਾ ਨਹੀਂ। ਹਾਲਾਂਕਿ ਮੋਦੀ ਹੁਣ ਆਰਐਸਐਸ ਦੀਆਂ ਕੁਝ ਸਿਫਤਾਂ ਵੀ ਕਰਨ ਕੀਤੀਆਂ ਉਹਨੇ, ਕਈ ਲਾਲ ਕਿਲੇ ਤੋਂ ਕੀਤੀ, ਜਾਂ ਜਿਹੜਾ ਕਿ ਗਿਆਰਾਂ ਸਾਲ ਤੇ ਚੁੱਪ ਰਿਹਾ, ਕਿਉਂਕਿ ਇਹਨੂੰ ਵੀ ਲੱਗਦਾ ਕਿ ਕਿਤੇ ਕਿ ਆਰਐਸਐਸ ਦਾ ਕੈਡਰ ਦਾ ਵੋਟ ਬੈਂਕ ਟੁੱਟਦਾ, ਕਿਉਂਕਿ ਸੱਤਾਧਾਰੀ ਦਾ ਬਿਆਨ ਜਿਹੜਾ ਜਾਂ ਉਹਨੂੰ ਸੱਤਾ 'ਚੋਂ ਹਟਾਉਣਾ ਇੰਨਾ ਸੌਖਾ ਨਹੀਂ ਹੁੰਦਾ। ਮੇਰਾ ਮੰਨਣਾ ਕਿਤੇ ਕਈ ਵਾਰ ਇਹੋ ਜਿਹਾ ਕੰਮ ਵੀ ਹੋ ਜਾਂਦਾ ਵੀ ਨਾ ਖੇਡਣਾ ਨਾ ਖੇਡਣ ਦੇਣਾ। ਬਾਕੀ ਤੁਸੀਂ ਅਗਲੀ ਸਮਝਦੇ ਹੀ ਹੋ। ਸੋ ਦੇਖਦੇ ਹਾਂ ਹੁਣ ਇਹ ਮੋਦੀ ਸੱਤਾ ਛੱਡੂਗਾ ਜਾਂ ਨਹੀਂ। ਸੋ ਇਹ ਇਹਨਾਂ ਦੇ ਅੰਧ ਭਗਤਾਂ ਲਈ ਸਵਾਲ ਆ। ਧੰਨਵਾਦ, ਸ਼ੇਅਰ ਕਰ ਦਿਓ ਜੀ। ਬਾਕੀ ਆਪਣੇ ਜਵਾਨ ਕਮੈਂਟ ਕਰਕੇ ਵਿਚਾਰ ਜ਼ਰੂਰ ਦੇ ਦਿਓ।